ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਬਸਪਾ ਅੰਬੇਡਕਰ ਪਾਰਟੀ ਦੇ ਪ੍ਰਧਾਨ ਕਮਲਜੀਤ ਸਿੰਘ ਸਹੋਤਾ ਨੇ ਰਾਜਾ ਸ਼ਾਹੀ ਹਲਕੇ ਵਿੱਚ ਪਹੁੰਚਣ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨ ਵਾਸਤੇ ਪਾਰਟੀ ਵੱਲੋਂ ਐਮਐਲਏ ਦਾ ਇਲੈਕਸ਼ਨ ਲੜਨ ਵਾਸਤੇ ਉਮੀਦਵਾਰ ਤਿਆਰ ਕੀਤਾ। ਆਓ ਦੇਖਦੇ ਹਾਂ ਰਾਜਾ ਸ਼ਾਹੀ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ, ਜੈ ਭਾਰਤ। ਬਹੁਤ ਹੀ ਸਤਿਕਾਰਯੋਗ ਸਾਥੀਓ, ਜਿਵੇਂ ਮੇਰੇ ਸਾਥੀਆਂ ਨੇ ਕਾਫੀ ਵਿਸਤਾਰ ਦੇ ਨਾਲ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਦੇਸ਼ ਅੰਦਰ ਬਹੁਤ ਸਾਰੀਆਂ ਪਾਰਟੀਆਂ ਹੋਣ ਦੇ ਬਾਵਜੂਦ ਬਸਪਾ ਅੰਬੇਡਕਰ ਪਾਰਟੀ ਨੂੰ ਜਨਮ ਲੈਣ ਦੀ ਕਿਉਂ ਲੋੜ ਪਈ, ਕਿਉਂ ਗਰੀਬ ਲੋਕਾਂ ਨੂੰ ਅੱਜ ਇਕੱਠੇ ਕਰਨ ਦੀ ਜ਼ਰੂਰਤ ਪਈ। ਸਾਡੇ ਬਜ਼ੁਰਗ, ਸੱਠ ਸਾਲ ਦੀ ਉਮਰ ਵਾਲਾ ਬਜ਼ੁਰਗ ਤੀਹ ਇੱਟਾਂ ਚੁੱਕ ਕੇ ਤੀਜੀ ਮੰਜ਼ਿਲ ਤੇ ਚੜ੍ਹਦਾ ਨਜ਼ਰ ਆਉਂਦਾ। ਸਾਡਾ ਬੱਚਾ ਬੀਏ ਐਮਏ ਕਰਕੇ ਕੋਈ ਰਿਕਸ਼ਾ ਚਲਾਉਂਦਾ ਨਜ਼ਰ ਆ ਰਿਹਾ, ਕੋਈ ਮਜ਼ਦੂਰੀ ਕਰਦਾ ਨਜ਼ਰ ਆ ਰਿਹਾ। ਸਾਡੀਆਂ ਬੀਬੀਆਂ ਭੈਣਾਂ ਖੇਤਾਂ 'ਚ ਮਜ਼ਦੂਰੀ। ਕੀ ਸਾਡਾ ਸਮਾਜ ਦੀ ਇਹ ਦੇ ਦੇਖਿਆ ਕਿ ਇਹਨਾਂ ਸਰਕਾਰਾਂ ਨੇ ਸਾਨੂੰ ਗਰੀਬ ਰੱਖਣ ਦੀ ਕੋਸ਼ਿਸ਼ ਤਾਂ ਕੀਤੀ ਆ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਦੇਖਿਆ ਸੀ ਵੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਰਾਜਾ ਪੈਦਾ ਹੁੰਦਾ ਸੀ ਇੱਕ ਰਾਣੀ ਦੇ ਪੇਟੋਂ, ਪਰ ਹੁਣ ਰਾਜਾ ਪੈਦਾ ਹੋਊਗਾ ਇੱਕ ਸੰਦੂਕੜੀ ਚੋਂ, ਜਿਹੜੀ ਸੰਦੂਕੜੀ ਆਪਾਂ ਵੋਟਾਂ ਨਾਲ ਭਰਦੇ ਹਾਂ। ਅੰਬੇਡਕਰ ਸਾਹਿਬ ਨੇ ਕਿਹਾ ਵੀ ਗਰੀਬ ਪਰਿਵਾਰਾਂ 'ਚ ਤੁਹਾਨੂੰ ਦਸ ਵੋਟਾਂ ਚਲੇਗਾ ਨਹੀਂ ਚਲੇਗਾ। ਇਹ ਕਿੰਨਾ ਲੋਕਾਂ ਨੂੰ ਗੱਲ ਕਹੀ? ਪੰਦਰਾਂ ਪਰਸੈਂਟ ਲੋਕਾਂ ਵਾਲਿਆਂ ਨੂੰ ਗੱਲ ਕਹੀ, ਜਿਹੜੇ ਅੱਜ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਬੈਠੇ ਆ। ਅਠੱਤਰ ਸਾਲਾਂ 'ਚ ਪੰਜਾਬ ਦਾ ਮੁੱਖ ਮੰਤਰੀ ਚਾਹੇ ਕਾਂਗਰਸ 'ਚੋਂ ਬਣਿਆ, ਚਾਹੇ ਅਕਾਲੀਆਂ 'ਚੋਂ ਬਣਿਆ, ਚਾਹੇ ਝਾੜੂ ਵਾਲਿਆਂ 'ਚੋਂ ਬਣਿਆ, ਮੇਰੀ ਗੱਲ ਦਾ ਗੁੱਸਾ ਨਾ ਕਰੋ, ਬਣਿਆ ਜੱਟ ਚੋਂ। ਚਾਹੇ ਕਾਂਗਰਸ 'ਚੋਂ, ਚਾਹੇ ਅਕਾਲੀ ਦਲ 'ਚੋਂ, ਚਾਹੇ ਆਮ ਆਦਮੀ ਪਾਰਟੀ 'ਚੋਂ ਬਣਿਆ ਜੱਟ ਆ, ਤੇ ਜੱਟ ਕਿੱਥੋਂ ਤੁਹਾਡੇ ਸਮਾਜ ਦਾ ਭਲਾ ਕਰ ਸਕੂ? ਅੱਜ ਸਾਡੇ ਕਿਸਾਨ ਭਰਾ ਸੜਕਾਂ ਤੇ ਰੁਲ ਰਹੇ ਆ। ਸਰਮਾਏਦਾਰ ਲੋਕਾਂ ਦੀਆਂ ਪਾਰਟੀਆਂ 'ਚ ਸਰਮਾਏਦਾਰ ਲੋਕਾਂ ਦੀ ਗੱਲ ਕੀਤੀ ਜਾਂਦੀ ਆ, ਪਰ ਗਰੀਬ ਲੋਕਾਂ ਦੀ ਕਦੀ ਵੀ ਕਿਸੇ ਨੇ ਇਹਨਾਂ ਦੀ ਗਰੀਬੀ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਸਾਥੀਓ, ਮੈਂ ਬੇਨਤੀ ਕਰਦਾ ਵੀ ਅੰਬੇਡਕਰ ਸਾਹਿਬ ਦੀਆਂ ਕੁਰਬਾਨੀਆਂ ਨਾਲ ਦੇਸ਼ ਦਾ ਸੰਵਿਧਾਨ ਲਿਖਿਆ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।